ਸੁਣਿਆ ਸੀ ਕਰੋੜ ਦਾ ਤੇ ਜਦੋਂ ਵੇਖਿਆ ਤੇ ਲੱਖ ਦਾ ਰਾਹ ਪਿਆ 100 ਦਾ ਤੇ ਵਾਹ ਪਿਆ ਤੇ ਕੱਖ ਦਾ ਗੱਲ ਪੰਜਾਬ ਦੇ ਹਾਲਾਤਾਂ ਦੇ ਉੱਤੇ ਪੰਜਾਬ ਸਰਕਾਰ ਦੇ ਉੱਤੇ ਤੇ ਪੰਜਾਬ ਸਰਕਾਰ ਦੇ ਮੁਖੀ ਭਗਵੰਤ ਮਾਨ ਦੇ ਉੱਤੇ ਕਰਨ ਲਗਾ ਸਾਰ ਭਗਵੰਤ ਸਿੰਘ ਮਾਨ ਲਗਾਤਾਰ ਢਾਈਆਂ ਸਾਲਾਂ ਤੋਂ ਵਿਰੋਧੀਆਂ ਨੂੰ ਹੰਕਾਰ ਭਰੀਆਂ ਟਿੱਚਰਾਂ ਤਰ੍ਹਾਂ ਤਰ੍ਹਾਂ ਦਾ ਮਜ਼ਾਕ ਡਾਉਣਾ ਜੋ ਉਹਨਾਂ ਦੇ ਖਿਲਾਫ ਕੋ ਬੋਲਦਾ ਉਹਨਾਂ ਨੂੰ ਕੋ ਸਲਾਹ ਦਿੰਦਾ ਤੇ ਮਜ਼ਾਕੀਆ ਲੈਹਜੇ ਦੇ ਵਿੱਚ ਉਹਦਾ ਮਜ਼ਾਕ ਡਾਉਣਾ ਉਹਨਾਂ ਨੂੰ ਟਿੱਚਰਾਂ ਕਰਨੀਆਂ ਕਿ ਮੇਰੇ 92 ਜਿੱਤੇ ਆ ਤੁਹਾਡੇ ਪੱਲੇ ਕੀ ਆ ਕਾਲੀ ਕਾਂਗਰਸੀਆਂ ਦੇ ਕਿਸੇ ਤੇ 18 ਜਿੱਤੇ ਆ ਕੋਈ ਤਿੰਨਾ ਤੇ ਰਹਿ ਗਿਆ ਕਿਸੇ ਤੇ ਦੋ ਜਿੱਤੇ ਆ ਕੋ ਕਾਰ 'ਚ ਆਜਿਆ ਕਰੋ ਕੋ ਸਕੂਟਰ ਦੇ ਉੱਤੇ ਆਜਿਆ ਕਰੋ ਇਸ ਤਰੀਕੇ ਮਜ਼ਾਕ ਲਗਾਤਾਰ ਅਸੀਂ ਢਾਈਆਂ ਸਾਲਾਂ ਤੋਂ ਸਾਰੇ ਹੀ ਸੁਣਦੇ ਆ ਰਹੇ ਆ ਪੰਜਾਬ ਵਾਲਸੀ ਪਹਿਲਾਂ ਤੇ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਦੇ ਸਪਾਈ ਜਿੱਤੇ ਆ ਤੇ ਜਦੋਂ ਉਹਦਾ ਕੇਜਰੀਵਾਲ ਅੰਦਰ ਗਿਆ ਉਹਦਾ ਨਾਂ ਨਾਵਾ ਹੀ ਕੱਢ ਕੇ ਰੱਖ ਦਿੱਤਾ ਔਰ ਹਮੇਸ਼ਾ ਹੀ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ 92 ਨੂੰ ਸਾਨੂੰ ਮੈਂ ਜਤਾਇਆ ਮੈਂ ਬਹੁਮਤ ਨਾਲ ਜਿੱਤ ਕੇ ਆਇਆ ਕੇਜਰੀਆਲ ਦੀ ਹਾਲਤ ਭਗਵੰਤ ਮਾਨ ਦੇ ਸਾਹਮਣੇ ਪਤਾ ਕੀ ਹੋ ਗਈ ਵੀ ਉਹ ਕੀ ਕਹਿ ਰਿਹਾ ਭਗਵੰਤ ਮਾਨ ਨੂੰ ਕਿ ਰੋਸ਼ਨੀ ਸੇ ਡਰਾ ਰਹੇ ਹੈ ਮੁਝੇ ਰੋਸ਼ਨੀ ਸੇ ਡਰਾ ਰਹੇ ਹੈ ਮੁਝੇ ਆਪ ਇਹ ਕਿਆ ਸਿਖਾ ਰਹੇ ਹੈ ਮੁਝੇ ਉਹ ਜੋ ਉਂਗਲੀ ਪਕੜ ਕੇ ਚਲਤੇ ਥੇ ਉਂਗਲੀਆਂ ਉਪਰ ਨਚਾ ਰਹੇ ਹੈ ਮੁਝੇ ਮਤਲਬ ਇਹ ਹਾਲਾਤ ਇਹਨਾਂ ਦੋਵਾਂ ਦੇ ਦਰਮਿਆਨ ਜਿਹੜੇ ਬਣ ਗਏ 92 ਵਾਲੇ ਰਾਗ ਦੇ ਉੱਤੇ 2.5 ਸਾਲ ਆਪ ਆਪ ਬਹੁਤ ਜ਼ਿਆਦਾ ਰਾਗ ਆਇਆ ਕਿ 92 ਅਸੀਂ ਜਿੱਤ ਕੇ ਆਏ ਆ ਭਗਵਾਨ ਸਿਹਾ ਹੁਣ ਮੈਂ ਜਿਹੜਾ ਡਾਟਾ ਜਿਹੜਾ ਵੇਰਵਾ ਤੇਰੇ ਸਾਹਮਣੇ ਰੱਖਣ ਲੱਗਾ ਜੇ ਤੋ ਜਾਣੂ ਹੁੰਦੇ ਹੋਏ ਵੀ ਆਪਾਂ ਅਣਜਾਣ ਬਣੇ ਬੈਠੇ ਆ ਕੋਈ ਉਹਦੇ ਉੱਤੇ ਸਫਾਈ ਨਹੀਂ ਦਿੱਤੀ ਕੋਈ ਬਿਆਨ ਨਹੀਂ ਦਿੱਤਾ ਕਿਸੇ ਨੇ ਕੋਈ ਅਸਤੀਫੇ ਵਾਲੀ ਗੱਲ ਨਹੀਂ ਕੀਤੀ 13 ਲੋਕ ਸਭਾ ਸੀਟਾਂ ਦੀਆਂ ਜਿਹੜੀ ਚੋਣ ਹੋਈ ਆ 117 ਹਲਕਿਆਂ ਦੇ ਜਿਹੜੇ ਰਿਜ਼ਲਟ ਆਏ ਆ 2022 ਚ ਕੀ ਸੀਗੇ ਤੇ 2.5 ਸਾਲ ਬਾਅਦ 2024 ਚ ਕੀ ਰਿਜ਼ਲਟ ਆਉਂਦੇ ਆ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੀਟਾਂ ਆਈਆਂ ਸੀ 92 42.3% ਵੋਟ ਜਿਹੜੀ ਪੂਰੇ ਪੰਜਾਬ ਦੀ ਉਹ ਤੁਹਾਡਾ ਵੋਟ ਬੈਂਕ ਜਿਹੜਾ ਉਹ ਬਣਿਆ ਸੀਗਾ ਤੇ ਕਾਂਗਰਸ ਨੂੰ ਸੀਟਾਂ ਆਈਆਂ ਸੀ 18 23.1% ਵੋਟ ਉਹਨਾਂ ਨੂੰ ਪਈ ਸੀ ਕਾਲੀ ਦਲ ਨੂੰ ਸੀਟਾਂ ਆਈਆਂ ਸੀ 3 ਤੇ 18.5% ਉਹਨਾਂ ਦਾ ਵੋਟ ਬੈਂਕ ਸੀਗਾ ਤੇ ਭਾਜਪਾ ਨੂੰ ਸੀਟਾਂ ਆਈਆਂ ਸੀ ਦੋ ਜਿਹੜੀ ਚੀਜ਼ ਸੁਣਨ ਵਾਲੀ ਆ 6.6% ਉਹਨਾਂ ਦਾ ਜਿਹੜਾ ਵੋਟ ਬੈਂਕ ਸੀਗਾ ਅੱਜ 2024 ਦੇ ਵਿੱਚ ਹਾਲਾਤ ਕੀ ਬਦਲ ਕੇ ਰੱਖ ਦਿੱਤੇਗਾ ਜੋ ਮੈਂ ਪਹਿਲਾਂ ਕਹਿੰਦਾ ਰਿਹਾ ਸੀਗਾ ਉਹੋ ਹੀ ਹੁਣ ਹੋ ਰਿਹਾ ਵਾ ਕਿ ਤੁਹਾਡੀ ਪਾਰਟੀ ਨੂੰ ਸੀਟਾਂ ਦਿੱਤੀਆਂ ਨੇ 33 ਕਿਹੜਾ ਲੋਕ ਸਭਾ ਹਲਕਿਆਂ ਦੇ ਵਿੱਚੋਂ 117 ਦੇ ਵਿੱਚੋਂ 33 ਸੀਟਾਂ ਦਿੱਤੀਆਂ ਔਰ 26.3% ਤੁਹਾਡਾ ਵੋਟ ਬੈਂਕ ਰਹਿ ਗਿਆ 16% ਵੋਟ ਬੈਂਕ ਤੇਰੀ ਪਾਰਟੀ ਦਾ ਘਟ ਗਿਆ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਨੇ ਸੀਟਾਂ ਦਿੱਤੀਆਂ 37 117 ਦੇ ਵਿੱਚੋਂ ਉਹਦਾ ਵੋਟ ਬੈਂਕ 23.1 ਤੋਂ ਹੋ ਗਿਆ 26.3% ਤੇ ਕਾਲੀ ਦਲ ਨੇ ਨੋ ਸੀਟਾਂ ਦਿੱਤੀਆਂ ਉਹਨਾਂ ਦਾ 18.5 ਜਿਹੜਾ ਵੋਟ ਪਰਸੈਂਟ ਸੀ ਉਹ ਰਹਿ ਗਿਆ 13.42 ਤੇ ਸਭ ਤੋਂ ਹੈਰਾਨੀ ਵਾਲੀ ਗੱਲ ਆ ਜਿਹੜੀ ਮੈਂ ਕਹਿੰਦਾ ਸੀਗਾ ਕਿ ਬੀਜੇਪੀ ਨਾਲ ਰਲਿਆ ਵਾ ਤੂੰ ਉਹਦਾ ਵੋਟ ਬੈਂਕ ਸੀਗਾ ਉਹ ਸੀਟਾਂ ਜਿੱਤੇ ਸੀ ਦੋ 2022 ਦੇ ਵਿੱਚ ਤੇ ਵੋਟ ਬੈਂਕ ਸੀਗਾ ਉਹਨਾਂ ਦਾ 6.6 ਅੱਜ ਬੀਜੇਪੀ ਸੀਟਾਂ ਜਿੱਤੀ 23 ਤੇ 18.56% ਵੋਟ ਬੈਂਕ ਉਹਨਾਂ ਦਾ ਹੋ ਗਿਆ ਘਟੋ ਘਟ 12 13% ਉਹਨਾਂ ਦਾ ਜਿਹੜਾ ਵੋਟ ਬੈਂਕ ਵਧਿਆ ਵਾ ਬੀਜੇਪੀ ਕਾਮਯਾਬ ਹੋਈ ਉਹਨੇ ਡਰ ਦਾ ਜਿਹੜਾ ਪੰਜਾਬ 'ਚ ਮਾਹੌਲ ਪੈਦਾ ਕੀਤਾ ਸੀਗਾ ਉਹਦੇ ਵਿੱਚ ਉਹਨੂੰ ਕਾਮਯਾਬੀ ਮਿਲੀ ਢਾਈਆਂ ਸਾਲਾਂ ਦੇ ਰਾਜ 'ਚ ਤੇਰੀ ਵੋਟ ਜਿਹੜੀ ਪਾਰਟੀ ਦਾ ਵੋਟ ਬੈਂਕ ਉਹ 16% ਘਟ ਕੇ ਤੇ ਬੀਜੇਪੀ ਦਾ ਪਾਰਟੀ ਦਾ ਜਿਹੜਾ ਵੋਟ ਪਰਸੈਂਟ ਹੈ ਜਿਹੜਾ ਵੋਟ ਬੈਂਕ ਹੈ ਉਹ 15% ਵਧਿਆ ਜਿਸ ਨੇ ਵੋਟ ਬੈਂਕ ਕਿਦਾਂ ਵਧਿਆ ਦੁੱਖ ਕੋ ਲੱਗਣ ਡਿਆ ਕਿ ਜਿਹੜੀ ਪਾਰਟੀ ਨੇ ਪਿਛਲੇ 10 ਸਾਲ ਸੱਤਾ 'ਚ ਹੁੰਦਿਆ ਪੰਜਾਬ ਨੂੰ ਕੁਝ ਵੀ ਨਹੀਂ ਦਿੱਤਾ ਪੰਜਾਬ 'ਚ ਸਿਰਫ ਡਰਦਾ ਮਾਹੌਲ ਪੈਦਾ ਕੀਤਾ ਪੰਜਾਬ ਦੇ ਹਾਲਾਤ ਖਰਾਬ ਕੀਤੇ ਹਿੰਦੂ ਧਰਮ ਦੇ ਵਿੱਚ ਦਹਿਸ਼ਤ ਪੈਦਾ ਕੀਤੀ ਹਿੰਦੂ ਸਿੱਖ ਦੇ ਵਿੱਚ ਇੱਕ ਦੂਜੇ ਲਈ ਨਫ਼ਰਤ ਪੈਦਾ ਕੀਤੀ ਕੋਈ ਕਸਰ ਨਹੀਂ ਛੱਡੀ ਇੱਕ ਦੂਜੇ ਨੂੰ ਲੜਾਉਣ ਲਈ ਤੇ ਅੱਜ ਵੀ ਉਹ ਹਾਲਾਤ ਨੇ ਜੇ ਪੰਜਾਬ ਦੇ ਵਿੱਚ ਇਹ ਬੜਾ ਵੱਡਾ ਵਹਿਮ ਆ ਤੈਨੂੰ ਤੇ ਬੀਜੇਪੀ ਨੂੰ ਬੀਜੇਪੀ ਤੇਰੀ ਪਾਰਟੀ ਆ ਮੈਂ ਤੇ ਝਾੜੂ ਵਾਲੀ ਤੇਰੀ ਪਾਰਟੀ ਕਹਿੰਦਾ ਹੀ ਨਹੀਂ ਜੇ ਪੰਜਾਬ ਦੇ ਵਿੱਚ ਇਹ ਵਹਿਮ ਕੰਡੋ ਤੁਸੀਂ ਸਾਰੇ ਜਾਣੇ ਜੇ ਪੰਜਾਬ ਦੇ ਵਿੱਚ ਰਾਮ ਮੰਦਰ ਦੇ ਨਾਂ ਤੇ ਵੋਟ ਪੈਂਦੀ ਤੇ ਫਿਰ ਮੋਦੀ ਹੋਣੀ ਕਦੀ ਜਿੱਦਿਆ ਨਾ ਹਾਰ ਤੇ ਬੀਜੇਪੀ ਕਦੀ ਨਾ ਹਾਰਦੀ ਪੰਜਾਬ ਚ ਜਿੰਨੀ ਵੋਟ ਬੀਜੇਪੀ ਨੂੰ ਪਈ ਆ ਉਹ ਹਿੰਦੂਆਂ ਨੂੰ ਡਰਾ ਕੇ ਉਹਨਾਂ ਦੇ ਵਿੱਚ دہشت ਪੈਦਾ ਕਰਕੇ دہشت ਦਾ ਮਾਹੌਲ ਪੈਦਾ ਕਰਕੇ ਲਈ ਗਈ ਕਿ ਅਸੀਂ ਪੰਜਾਬ ਚ ਸੇਫ ਨਹੀਂ ਸ਼ਾਇਦ ਮੋਦੀ ਨੂੰ ਲੈ ਆਓ ਬੀਜੇਪੀ ਨੂੰ ਲੈ ਆਓ ਤੇ ਅਸੀਂ ਸੇਫ ਰਵਾਂਗੇ ਜਿਸ ਚ ਤੂੰ ਜਿਹੜੀ ਡਰਦੀ ਰਾਜਨੀਤੀ ਬੀਜੇਪੀ ਨੇ ਪੰਜਾਬ ਚ ਕੀਤੀ دہشت ਫਲਾਉਣ ਦੀ ਜਿਹੜੀ ਰਾਜਨੀਤੀ ਉਹਨੇ ਪੰਜਾਬ ਦੇ ਵਿੱਚ ਪਿਛਲੇ 10 ਸਾਲਾਂ ਚ ਕੀਤੀ ਆ ਕਰਨ ਦੀ ਕੋਸ਼ਿਸ਼ ਕੀਤੀ ਆ ਢਾਈਆਂ ਸਾਲਾਂ ਚ ਤੇਰੀ ਸਰਕਾਰ ਨੇ ਉਹਨੂੰ ਪੂਰ ਪਾਇਆ ਉਹਦਾ ਪੂਰਾ ਸਾਥ ਦਿੱਤਾ ਮੋਦੀ ਤੇ ਹਮੇਸ਼ਾ ਦੇ ਹੱਥਾਂ ਚ ਤੂੰ ਖੇਡਿਆ ਮੈਂ ਅੱਜ ਤਾਂ ਨਹੀਂ ਕਹਿੰਦਿਆ ਮੈਂ 6 ਮਹੀਨਿਆਂ ਤੋਂ ਕਹਿੰਦਿਆ ਮੈਂ ਤੂੰ ਭਾਜਪੀ ਦੇ ਹੱਥਾਂ ਦੇ ਖੇਡਣ ਢਿਆ ਵਾ ਸਾਡੇ ਦੇਸ਼ ਚ ਭਾਜਪੀ ਦਾ ਪੂਰੇ ਦੇਸ਼ ਦੇ ਵਿੱਚ ਵੋਟ ਬੈਂਕ ਘਟਿਆ ਵਾ ਇਹ ਸਿਰਫ ਉਸ ਪੰਜਾਬ ਦੇ ਵਿੱਚ ਵਧਿਆ ਜਿਹਦੇ ਨਾਲ ਲਗਾਤਾਰ ਪਿਛਲੇ 10 ਸਾਲਾਂ ਤੋਂ ਧੱਕਾ ਕਰ ਰਹੇ ਆ ਪੰਜਾਬ ਨੂੰ ਮਾਰ ਰਹੇ ਆ ਬਾਕੀ ਸੂਬਿਆਂ ਚ ਘਟਿਆ ਹੋਵੇ ਤੇ ਪੰਜਾਬ ਦੇ ਵਿੱਚ ਵਧਿਆ ਹੋਵੇ ਤੇ ਫਿਰ ਇਹਦਾ ਜ਼ਿੰਮੇਵਾਰ ਕਿਉਂ ਕੌਣ ਆ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਤੂੰ ਬੀਜੇਪੀ ਨਾਲ ਰਲਿਆ ਆਵਾ ਜਾਂ ਤੂੰ ਉਹਨਾਂ ਤੋਂ ਡਰਿਆ ਆਵਾ ਕਿਉਂਕਿ ਜਿਹੜੀ ਸ਼ਰਾਬ ਪਾਲਿਸੀ ਦੇ ਵਿੱਚ ਦਿੱਲੀ ਦੇ ਆਪ ਲੀਡਰ ਸਾਰੇ ਅੰਦਰ ਆ ਉਹੋ ਸ਼ਰਾਬ ਪਾਲਿਸੀ ਜਿਹੜੀ ਪੰਜਾਬ 'ਚ ਵੀ ਚੱਲੀ ਆ ਤੇ ਕਿਤੇ ਨਾ ਕਿਤੇ ਤੈਨੂੰ ਹੱਥ ਪੈ ਸਕਦਾ ਜਾਂ ਕਿਤੇ ਨਾ ਕਿਤੇ ਉਹਨਾਂ ਨੇ ਤੈਨੂੰ ਕਮਰਾ ਬੰਦ ਮੀਟਿੰਗ ਕਰਕੇ ਕਿਹਾ ਵਾ ਕਿ ਜਾ ਤੇ ਸਾਡੇ ਹੱਥਾਂ 'ਚ ਖੇਡ ਸਾਡੀ ਪਾਲਿਸੀ ਦੇ ਮੁਤਾਬਕ ਚੱਲ ਨਹੀਂ ਤੇ ਕੇਜਰੀ ਆਲਾਂ ਨੂੰ ਸੰਜੇ ਸਿੰਘਾਂ ਨੂੰ ਬਾਕੀ ਆਗੂਆਂ ਨੂੰ ਤੈਨੂੰ ਵੀ ਫੜ ਕੇ ਅੰਦਰ ਦੇ ਦੇਵਾਗੇ ਤੂੰ ਬੀਜੇਪੀ ਨਾਲ ਕੇ ਨਾਲ ਜਿਹੜਾ ਮਿਲ ਕੇ ਪੰਜਾਬ ਦਾ ਨੁਕਸਾਨ ਕਰਾਇਆ ਪੰਜਾਬ ਦੇ ਨੁਕਸਾਨ ਦੇ ਨਾਲ ਨਾਲ ਤੂੰ ਆਪਦੀ ਪਾਰਟੀ ਦਾ ਨੁਕਸਾਨ ਕਰਾਇਆ ਤੇਰੇ ਬਾਰੇ ਮੈਂ ਇੱਕ ਕਹਾਣੀ ਰਾਤੀ ਮੈਂ ਸੁਣਦਾ ਸੀਗਾ ਫੇਸਬੁੱਕ ਤੇ ਕੋਈ ਬੜੀ ਵਧੀਆ ਕਿਸੇ ਨੇ ਕਹਾਣੀ ਸੁਣਾਈ ਸੀ ਉਹ ਕਹਾਣੀ ਦਾ ਨਾਂ ਸੀਗਾ ਗੱਦਾਰ ਤਿੱਤਰ ਧਿਆਨ ਨਾਲ ਸੁਣੀ ਇਸ ਕਹਾਣੀ ਨੂੰ ਤੇ ਤੇਰੇ ਤੇ ਬਿਲਕੁਲ ਪੂਰੀ ਢੋਕਦੀ ਆ ਜਿੱਦਾਂ ਤੂੰ ਬੀਜੇਪੀ ਦੇ ਹੱਥਾਂ 'ਚ ਖੇਡਣ ਡਿਆ ਵਾ ਇੱਕ ਬੰਦਾ ਬਾਜ਼ਾਰ ਦੇ ਵਿੱਚ ਤਿੱਤਰ ਵੇਚਦਾ ਹੁੰਦਾ ਉਹ ਤਿੱਤਰ ਵੇਚ ਰਿਆ ਸੀ ਬਾਜ਼ਾਰ ਦੇ ਵਿੱਚ ਉਹਦੇ ਕੋਲ ਬਹੁਤ ਸਾਰੇ ਤਿੱਤਰ ਸਨ ਪਰ ਇੱਕ ਤਿੱਤਰ ਉਹਨੇ ਅਲੱਗ ਟੋਕਰੀ ਦੇ ਵਿੱਚ ਪਾ ਕੇ ਰੱਖਿਆ ਸੀ ਬਾਕੀ ਤਿੱਤਰਾਂ ਨਾਲ ਅੱਡ ਨੂੰ ਰੱਖਿਆ ਸੀ ਤੇ ਗਾਹਕ ਨੇ ਪੁੱਛਿਆ ਉਹਨੂੰ ਵੀ ਤਿੱਤਰ ਕਿਵੇਂ ਲਾਇਆ ਉਹ ਕਹਿੰਦਾ 40 ਰੁਪਈਆ ਦਾ ਇੱਕ ਦਿਨਾ ਤੇ ਗਾਹਕ ਨੇ ਜਿਹੜਾ ਅੱਡ ਰੱਖਿਆ ਤਿੱਤਰ ਸੀਗਾ ਉਹਦੀ ਕੀਮਤ ਪੁੱਛੀ ਦੁਕਾਨਦਾਰ ਕਹਿੰਦਾ ਇਹਨੂੰ ਮੈਂ ਵੇਚ ਇਹਨੂੰ ਮੈਂ ਵੇਚਣਾ ਨਹੀਂ ਚਾਹੁੰਦਾ ਇਹਨੂੰ ਮੈਂ ਵੇਚਦਾ ਨਹੀਂਗਾ ਪਰ ਤੂੰ ਜੇਦ ਕਰੇਗਾ ਕਿਉਂਕਿ ਆਦਤ ਹੁੰਦੀ ਆ ਕਈ ਲੋਕਾਂ ਦੀ ਵੀ ਅੱਡ ਪਈ ਚੀਜ਼ ਨੂੰ ਲੈਣਾ ਜੇ ਤੂੰ ਜੇਦ ਕਰੇਗਾ ਤੇ ਇਹਦੀ ਕੀਮਤ 500 ਰੁਪਈਆ ਵਾ ਤੇ ਗਾਹਕ ਨੇ ਉਹਨੂੰ ਬੜੀ ਰਹਾਣੀ ਨਾਲ ਦੁਕਾਨਦਾਰ ਨੂੰ ਪੁੱਛਿਆ ਵੀ ਇਹਦੀ ਕੀਮਤ ਇੰਨੀ ਜ਼ਿਆਦਾ ਕਿਉਂ ਆ ਤੇ ਮਾਲਕ ਨੇ ਪਤਾ ਕੀ ਕਿਹਾ ਜਿੱਦਾਂ ਤੇਰੇ ਬੀਜੇਪੀ ਵਾਲੇ ਮਾਲਕ ਆ ਅਸਲ ਦੇ ਵਿੱਚ ਉਹਨੇ ਕਿਹਾ ਵੀ ਅਸਲ 'ਚ ਇਹ ਮੇਰਾ ਪਾਲਤੂ ਤਿੱਤਰ ਆ ਇਹ ਹੋਰ ਤਿੱਤਰਾਂ ਨੂੰ ਮੇਰੇ ਕੋਲ ਫਸਾਉਣ ਦਾ ਕੰਮ ਕਰਦਾ ਜਦੋਂ ਇਹ ਚੀਕਾ ਮਾਰਦਾ ਹੋਰ ਤਿੱਤਰਾਂ ਨੂੰ ਬੁਲਾਉਂਦਾ ਹੋਰ ਤਿੱਤਰ ਬਿਨਾ ਸੋਚੇ ਸਮਝੇ ਇਸ ਜਗ੍ਹਾ ਦੇ ਉੱਤੇ ਇਕੱਠੇ ਹੁੰਦੇ ਆ ਤੇ ਮੈਂ ਆਸਾਨੀ ਦੇ ਨਾਲ ਸਾਰਿਆਂ ਦਾ ਸ਼ਿਕਾਰ ਕਰ ਲੈਣਾ ਵਾ ਇਹ ਮੇਰਾ ਜਿਹੜਾ ਤਿੱਤਰ ਉਹ ਕੰਮ ਕਰਦਾ ਵਾ ਤੇ ਬਾਅਦ ਚ ਮੈਂ ਇਸ ਤਿੱਤਰ ਨੂੰ ਇਹਦੀ ਪਸੰਦ ਦੀ ਇੱਕ ਖਰਾਕ ਦੇ ਦਿੰਦਾ ਜਿਹਦੇ ਨਾਲ ਖੁਸ਼ ਹੋ ਜਾਂਦਾ ਇਸ ਕਰਕੇ ਦੀ ਕੀਮਤ 500 ਰੁਪਇਆ ਜਿਹੜੀ ਤੇਰੀ ਭਾਜਪਾ ਨੇ ਰੱਖੀ ਆ ਉਸ ਸਿਆਣੇ ਬੰਦੇ ਨੇ ਮਾਲਕ ਨੂੰ 500 ਰੁਪਇਆ ਦਿੱਤਾ ਤੇ ਉਹਦੇ ਕੋਲ ਤਿੱਤਰ ਲੈ ਕੇ ਤੇ ਸਾਰੇ ਬਾਜ਼ਾਰ ਉਸ 77 ਦੀ ਧੌਣ ਮਰੋੜ ਦਿੱਤੀ ਤੇ ਕਿਸੇ ਨੇ ਪੁੱਛਿਆ ਵੀ ਤੂੰ ਐਦਾਂ ਕਿਉਂ ਕੀਤਾ? ਉਹਦਾ ਜਵਾਬ ਅੱਗੋਂ ਪਤਾ ਕੀ ਸੀਗਾ ਕਿ ਗद्दार ਨੂੰ ਜੀਣ ਦਾ ਕੋਈ ਹੱਕ ਨਹੀਂ। ਜਿਹੜਾ ਆਪਣੇ ਸਮਾਜ ਨੂੰ ਆਪਣੇ ਮੁਨਾਫੇ ਲਈ ਫਸਾਉਣ ਦਾ ਕੰਮ ਕਰਦਾ, ਲੋਕਾਂ ਨਾਲ ਧੋਖਾ ਕਰਦਾ, ਇਹੋ ਜਿਹੇ ਬੰਦੇ ਨੂੰ ਸਮਾਜ ਦੇ ਵਿੱਚ ਰਹਿਣ ਦਾ ਤੇ ਸਮਾਜ 'ਚ ਜੀਣ ਦਾ ਕੋਈ ਹੱਕ ਨਹੀਂ। ਜਿਹੜਾ ਹੱਕ ਤੂੰ ਭਾਜਪੀ ਦੇ ਪ੍ਰਤੀ ਜਿਹੜਾ ਜਿਤਨਾ ਉੱਤੇ ਤਰ੍ਹਾਂ ਦਾ ਸ਼ਿਕਾਰ ਕਰਦਾ ਉਸ ਤਰੀਕੇ ਤੂੰ ਨੁਭਾ ਰਿਹਾ ਵਾ। ਕੱਲੇ-ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਸੰਮਣ ਆਉਂਦੇ ਆ ਕੱਲੇ-ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਈਡੀ ਪੈਂਦੀ ਆ ਕੱਲੇ-ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਬੀਜੇਪੀ ਪੈਂਦੀ ਆ ਸੋ ਭਗਵੰਤ ਮਾਨ ਜੀ ਜਿਨ੍ਹਾਂ ਲੋਕਾਂ ਨੇ ਸਾਨੂੰ ਬਰਬਾਦ ਕੀਤਾ ਜਿਨ੍ਹਾਂ ਲੋਕਾਂ ਨੇ ਸਾਨੂੰ ਤਬਾਹ ਕੀਤਾ ਪਿਛਲੇ 20 ਸਾਲਾਂ ਚ ਕਾਲੀ ਭਾਜਪਾ ਕਾਂਗਰਸ ਨੇ ਸਾਨੂੰ ਦੁਬਾਰਾ ਉਹਨਾਂ ਦੇ ਅੱਗੇ ਉਹਨਾਂ ਬਗਿਆੜਾਂ ਦੇ ਅੱਗੇ ਤੁਸੀਂ ਸਾਨੂੰ ਬੱਕਰੀਆਂ ਦੇ ਵਾਂਗ ਸੁੱਟ ਰਹੇ ਹੋ ਸਾਨੂੰ ਮਜਬੂਰ ਕਰ ਰਹੇ ਹੋ ਕਿ ਦੁਬਾਰਾ ਉਹਨਾਂ ਨੂੰ ਚੁਣਿਆ ਜਾਵੇ ਉਹੀ ਗਦਾਰ ਪਿੱਤਰ ਵਾਲਾ ਕੰਮ ਤੁਸੀਂ ਕਰ ਰਹੇ ਹੋ ਭਗਵੰਤ ਮਾਨ ਜੀ ਮੈਂ ਤਾਂ ਇਹ ਗੱਲ ਤੁਹਾਡੇ ਨਿਤਾਵਾ ਕੇਜਰੀਆਲ ਸੰਦੀਪ ਪਾਠਕ ਰਾਗਵ ਚੱਡਾ ਨੂੰ ਇਹ ਗੱਲ ਕਹੀ ਹੈ ਕਿ ਇਹਦੇ ਕੋਲੋਂ ਆਪਣੀ ਪਾਰਟੀ ਵੀ ਬਚਾ ਲਓ ਤੇ ਪੰਜਾਬ ਨੂੰ ਵੀ ਬਚਾ ਲਓ ਮੈਂ ਇਹ ਵੀ ਮਿਸਾਲ ਦਿੱਤੀ ਸੀ ਉਹਨਾਂ ਨੂੰ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਨੂੰ ਅਕਸਰੇ ਸਮਝਾਉਂਦੇ ਰਹੇ ਕਿ ਵਿਕਰਮ ਕੋਲ ਆਮੀ ਬਾਜਾ ਤੇ ਆਪਣੇ ਕਾਲੀ ਦਲ ਨੂੰ ਵੀ ਬਚਾਲਾ ਪਰ ਜਦੋਂ ਤੱਕ ਸੁਖਬੀਰ ਨੂੰ ਸਮਝਾਈ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ ਤੇ ਮੈਂ ਤੁਹਾਨੂੰ ਵੀ ਬੜੀ ਵਾਰੀ ਕਿਹਾ ਤੋ ਬਾਜੋ ਤੇ ਆਪਣੀ ਪਾਰਟੀ ਵੀ ਬਚਾ ਲਓ ਪਰ ਜਦੋਂ ਤੱਕ ਤੁਹਾਨੂੰ ਸਮਝਾਉਣੀ ਉਦੋਂ ਤੱਕ ਬਹੁਤ ਦੇਰ ਹੋ ਜਾਣੀ ਹੈ ਜਿਹੜੀ ਅੱਜ ਹੋ ਵੀ ਗਈ ਆ ਮੈਂ ਭਗਵੰਤ ਮਾਨ ਤੈਨੂੰ ਕਹਿਣ ਲੱਗਾ ਕਿ ਆਪਣੇ ਅੰਦਰੋਂ ਹੰਕਾਰ ਛੱਡ ਪੰਜਾਬ ਦੇ ਭਲੇ ਲਈ ਕੰਮ ਕਰ ਇਹ ਨਹੀਂ ਵੀ ਜਿੰਨੂੰ ਮਰਜ਼ੀ ਫੜ ਲਿਆ ਜਿੰਨੂੰ ਮਰਜ਼ੀ ਠੋਕ ਦਿੱਤਾ ਇਹੀ ਆਪਾਂ ਨੂੰ ਕੰਮ ਰਹਿ ਗਏ ਆ ਆਪਣੇ ਮਨ ਦੇ ਵਿੱਚੋਂ ਵਹਿਮ ਕੱਢ ਮੈਂ ਤੈਨੂੰ ਕਹਿਣਾ ਕਿ ਇਹ ਸਦਾ ਨਹੀਂ ਆਪਾਂ ਬਣੇ ਰਹਿਣਾ ਪੰਜਾਬ ਦੀ ਇਸ ਕੁਰਸੀ ਦੇ ਉੱਤੇ ਤੇਰੀ ਹਾਲਤ ਪਤਾ ਕੀ ਆ ਤੂੰ ਕੀ ਸਮਝ ਲਿਆ ਉਹ ਚਿੜੀ ਵਗ ਤੂੰ ਵੀ ਇੱਕ ਭੁਲੇਖਾ ਪਾ ਰਿਹਾ ਕਿਸੇ ਚਿੜੀ ਦੀ ਢੂਈ ਦੇ ਉੱਤੇ ਲਾਲ ਰੰਗ ਲਾ ਦਈਏ ਨਾ ਤੇ ਉਹ ਧੌੜ ਘਮਾ ਘਮਾ ਕੇ ਵੇਂਦੀ ਰਹਿੰਦੀ ਆ ਵੀ ਸ਼ਾਇਦ ਮੈਂ ਕੋਇਲ ਬਣ ਗਈ ਆ ਪਰ ਅਸਲ ਦੇ ਵਿੱਚ ਉਹ ਰਹਿੰਦੀ ਚਿੜੀ ਆ ਸੋ ਇਹ ਚਿੜੀ ਵਾਲਾ ਵਹਿਮ ਆਪਣੇ ਮਨ ਦੇ ਵਿੱਚੋਂ ਤੂੰ ਵੀ ਕੱਢ ਜਾਂ ਮੈਂ ਤੈਨੂੰ ਇੱਕ ਹੋਰ ਮਿਸਾਲ ਦਵਾਂ ਕਿ ਜਦੋਂ ਪਤੰਗ ਉੱਡਦੀ ਆ ਨਾ ਉਹ ਬੁੱਲੇ ਲੱਗੀ ਹੁੰਦੀ ਆ ਉਦੇ ਮਨ ਦੇ ਵਿੱਚ ਵਹਿਮ ਆ ਜਾਂਦਾ ਤੇਰੇ ਮਨ ਜਿੱਦਾਂ ਤੇਰੇ ਮਨ ਦੇ ਵਿੱਚ ਵਹਿਮ ਆ ਗਿਆ ਕਿ ਇਹ ਧਾਗੇ ਨੇ ਇਹ ਤਲਾਵਾਂ ਨੇ ਮੈਨੂੰ ਬੰਨ ਕੇ ਰੱਖਿਆ ਹੋਇਆ ਜੇ ਡੋਰ ਨੇ ਮੈਨੂੰ ਬੰਨਿਆ ਨਾ ਹੋਵੇ ਤੇ ਮੈਂ ਹੋਰ ਉੱਚੀ ਉੱਡ ਜਾਣਾ ਸੀਗਾ ਤੇ ਜਦੋਂ ਡੋਰ ਕੱਟਦੀ ਹੈ ਨਾ ਪਤੰਗ ਜਿਹੜੀ ਉੱਚੀ ਉੱਡਦੀ ਜ਼ਰੂਰ ਆ ਸਿਰਫ 2 ਮਿੰਟ ਲਈ ਮੁੜ ਕੇ ਉਹ ਮੂਦੇ ਮੂੰਹ ਕਿਸੇ ਰੂੜੀ ਦੇ ਉੱਤੇ ਤੇ ਕਿਸੇ ਗੰਦ ਦੇ ਉੱਤੇ ਡਿੱਗੀ ਹੁੰਦੀ ਆ ਸੋ ਇਹ ਤਲਾਵਾਂ ਜਿਹੜੀਆਂ ਨਾ ਤੇਰੀਆਂ ਤੇ ਡੋਰ ਹੈ ਜਿਹੜੀ ਹੈ ਇਹ ਪੰਜਾਬ ਦੀ ਜਨਤਾ ਵਾ ਇਹ ਚੰਗੇ ਸਲਾਹਕਾਰ ਜਿਹੜੇ ਤੈਨੂੰ ਨੁਕਤਾ ਚ ਨਹੀਂ ਕਰਦੇ ਆ ਨਾ ਇਹ ਪਤੰਗ ਦੀ ਡੋਰ ਤੇ ਤਲਾਵਾ ਹੁੰਦੀਆਂ ਨਾ ਸੋ ਸੁਣਨਾ ਸਿੱਖੋ ਤੇ ਆਪਣੀਆਂ ਗਲਤੀਆਂ ਨੂੰ ਮੰਨਣਾ ਸਿੱਖੋ ਉਹਨਾਂ ਗਲਤੀਆਂ ਸੁਧਾਰ ਕਰੋ ਇਹ ਨਹੀਂ ਵੀ ਤੈਨੂੰ ਜੇ ਕਿਸੇ ਨੇ ਮਤਲਬ ਕੋ ਸਲਾਹ ਦਿੱਤੀ ਤੇ ਆਪਾਂ ਮੁੜ ਕੇ ਸੁਣਨੀ ਨਹੀਂ ਉਹਦਾ ਟੀਚਰਾਂ ਨਾਲ ਮਜ਼ਾਕ ਡਾਉਣਾ ਵਾ ਤੇ ਜਿਸ ਦਿਨ ਇਹਨਾਂ ਤਲਾਵਾਂ ਤੇ ਇਸ ਡੋਰ ਨੇ ਜਿਹਨੇ ਤੈਨੂੰ ਬੰਨ ਕੇ ਰੱਖਿਆ ਨਾ ਪਰਜਾ ਦੀ ਜਨਤਾ ਤੇ ਤੇਰੇ ਸਨਾਖਾਰਾਂ ਨੇ ਜਦੋਂ ਉਹਨਾਂ ਨੇ ਛੱਡ ਦਿੱਤਾ ਤੇ ਮੁੱਦੇ ਮੁਆਪਾਂ ਵੀ ਕਿਸੇ ਰੂੜੀ ਦੇ ਉੱਤੇ ਪਏ ਹੋਣਾ ਵਾ ਆ ਹਾਲਾਤ ਤੇਰੀ ਬਣ ਜਾਣੀ ਆ ਸੋ ਮੈਂ ਤੈਨੂੰ ਅਜੇ ਵੀ ਕਹਿੰਦਾ ਸੰਭਲ ਜਾ ਆਪਣੇ ਆਰ ਦੇ ਵਿੱਚ ਉਹ ਹੰਕਾਰ ਕੱਢ ਕਦਾਂ ਹੰਕਾਰ ਕਰਦੇ ਆਪਾਂ 15 ਵਿੱਚੋਂ 8 ਮੰਤਰੀ ਜਿਹੜੇ ਉਹ ਆਪਣੇ ਹਲਕੇ ਹਾਰ ਗਏ ਆ ਦੇਣੇ ਆ ਯਾਰ ਤੁਹਾਡੀ ਪੰਜਾਬ ਨੂੰ ਆਹ ਕੰਮ ਆ ਤੁਹਾਡੇ ਪੰਜਾਬ ਦੇ ਉਹਨਾਂ 8ਾਂ ਦੇ ਸਮੇਤ ਤੈਨੂੰ ਵੀ ਅਸਤੀਫਾ ਦੇ ਦੇਣਾ ਚਾਹੀਦਾ ਵਾ ਕਿਸੇ ਨਵੇਂ ਬੰਦੇ ਨੂੰ ਮੌਕਾ ਦੇਣਾ ਚਾਹੀਦਾ ਵਾ ਇਹ ਨਹੀਂ ਵੀ ਕਿਸੇ ਨੂੰ ਫੜ ਲਿਆ ਕਿਸੇ ਨੂੰ ਛੱਡ ਦਿੱਤਾ ਕਿਸੇ ਨੂੰ ਡਰਾ ਲਿਆ ਇਦਾਂ ਸੂਬਾ ਨਹੀਂ ਚੱਲਣਾ ਗੱਲਾਂ ਦੇ ਕੜਾ ਦੇ ਨਾਲ ਸੂਬਾ ਨਹੀਂ ਚੱਲਣਾ ਤੇਰੇ ਤੇ ਤੇਰੇ ਹਾਰੇ ਮੰਤਰੀਆਂ ਦੀ ਮੈਂ ਦੂ ਲੜਨਾ ਕਹਿ ਕੇ ਸਮਾਪਤੀ ਕਰਨ ਲੱਗਾ ਸ਼ਾਇਦ ਤੈਨੂੰ ਤੇ ਤੇਰੇ ਹੰਕਾਰੇ ਜਿਹੜੇ ਪਾਰਟੀ ਦੇ ਮੰਤਰੀ ਉਹਨਾਂ ਨੂੰ ਅਕਲ ਆ ਜਾਏ ਇਹ ਦੂ ਲੜਨਾ ਸਿਰਫ ਤੁਹਾਡੇ ਤੇ ਢੁੱਕਦੀਆਂ ਵਾਂ ਕਿ ਭਾਸ਼ਣ ਮੈਂ ਹੈ ਜਿਤਨਾ ਆਪਾਂ ਲੈਕਚਰ ਦਿੰਨੇ ਆ ਲੋਕਾਂ ਨੂੰ ਲੰਭਾ ਲੈਨੇ ਆ ਤੇ ਅੰਦਰ ਉਹਦਾ ਸੱਚ ਕੁਝ ਹੋ ਰਿਹਾ ਕਿ ਭਾਸ਼ਣ ਮੈਂ ਹੈ ਦੇਸ਼ ਦੀ ਚਿੰਤਾ ਭਾਸ਼ਣ ਮੈਂ ਹੈ ਦੇਸ਼ ਦੀ ਚਿੰਤਾ ਆਸ਼ਿਕ ਕੁਰਸੀ ਮਾਲਕੇ ਹੋ ਭਾਸ਼ਣ ਮੈਂ ਹੈ ਦੇਸ਼ ਦੀ ਚਿੰਤਾ ਆਸ਼ਿਕ ਕੁਰਸੀ ਮਾਲਕੇ ਹੋ ਪਾਏ ਗਏ ਹੋ ਮਖਮਲ ਕੀ ਰਜਾਈ ਆਏ ਗਏ ਹੋ ਮਖਮਲ ਕੀ ਰਜਾਈ ਲਾਇਕ ਤੋ ਤਰਪਾਇਲ ਕੇ ਹੋ